ਸਿੱਖਿਆਦਾਇਕ ਕਹਾਣੀ। ਉਹ ਹਰ ਰੋਜ਼ ਦੇ ਲੜਾਈ ਝਗੜੇ ਤੋਂ ਤੰਗ ਹੋ ਚੁੱਕੀ ਸੀ। ਉਹ ਆਪਣੀ ਗੁਆਂਢਣ ਦੇ ਕੋਲ ਗਈ ਤੇ ਕਹਿਣ ਲੱਗੀ, "ਭੈਣੇ, ਕੀ ਦੱਸਾਂ, ਮੈਂ ਤਾਂ ਬੜੀ ਤੰਗ ਹਾਂ। ਮੇਰੀ ਸੱਸ ਤਾਂ ਬਹੁਤ ਕੁਪੱਤੀ ਹੈ, ਰੋਜ਼ ਹੀ ਲੜਦੀ ਰਹਿੰਦੀ ਹੈ ਮੇਰੇ ਨਾਲ।" ਉਸ ਦੀ ਗੁਆਂਢਣ ਸਹੇਲੀ ਨੇ ਕਿਹਾ, "ਕੱਲ੍ਹ ਐਤਵਾਰ ਹੈ, ਤੂੰ ਕੱਲ੍ਹ ਮੇਰੇ ਨਾਲ ਸਾਧਾਂ ਦੇ ਡੇਰੇ ਚੱਲੀਂ, ਉਹ ਤੇਰੀ ਮੁਸੀਬਤ ਦਾ ਜ਼ਰੂਰ ਕੋਈ ਹੱਲ ਕਰ ਦੇਣਗੇ।" ਅਗਲੇ ਦਿਨ ਉਹ ਆਪਣੀ ਸਹੇਲੀ ਦੇ ਨਾਲ ਸਾਧਾਂ ਦੇ ਡੇਰੇ ਆ ਗਈ। ਉਸ ਨੇ ਸਾਰੀ ਗੱਲ ਸਾਧੂ ਬਾਬੇ ਨੂੰ ਦੱਸ ਦਿੱਤੀ। ਸਾਧੂ ਬਾਬਾ ਜੀ ਨੇ ਕਿਹਾ, "ਕੋਈ ਗੱਲ ਨਹੀਂ ਪੁੱਤਰ ਜੀ, ਤੇਰੀ ਮੁਸੀਬਤ ਦਾ ਹੱਲ ਜ਼ਰੂਰ ਕਰਾਂਗੇ।" ਸਾਧੂ ਬਾਬਾ ਜੀ ਨੇ ਕਿਹਾ, "ਪੁੱਤਰ ਜੀ, ਆਹ ਤਵੀਤ ਹੈ, ਲੈ ਜਾ। ਇਹ ਤਵੀਤ ਪੂਰੇ 40 ਹਨ। 40 ਦਿਨ ਜਦੋਂ ਤੇਰੀ ਸੱਸ ਤੇਰੇ ਨਾਲ ਲੜੇ ਤਾਂ ਇੱਕ ਤਵੀਤ ਆਪਣੀ ਦਾੜ੍ਹ ਦੇ ਥੱਲੇ ਲੈ ਲਈਂ। ਪਰ ਯਾਦ ਰੱਖੀਂ, ਜਿੰਨਾ ਉਹ ਜ਼ਿਆਦਾ ਬੋਲੇ, ਤੂੰ ਉਨਾ ਇਸ ਤਵੀਤ ਨੂੰ ਹੋਰ ਜ਼ਿਆਦਾ ਦਬਾਈ ਜਾਵੀਂ। ਜੇਕਰ 40 ਦਿਨ ਤੂੰ ਇਹ ਕੰਮ ਕਰ ਦਿੱਤਾ, ਫਿਰ ਤੈਨੂੰ ਪੱਕਾ ਤੇਰੀ ਸੱਸ ਤੋਂ ਛੁਟਕਾਰਾ ਮਿਲ ਜਾਵੇਗਾ।" ਹੁਣ ਤਵੀਤ ਲੈ ਕੇ ਉਹ ਖੁਸ਼ੀ-ਖੁਸ਼ੀ ਆਪਣੇ ਘਰ ਆ ਗਈ। ਉਸ ਨੂੰ ਦੇਖ ਕੇ ਉਸ ਦੀ ਸੱਸ ਉੱਚੀ-ਉੱਚੀ ਬੋਲਣ ਲੱਗ ਪਈ ਅਤੇ ਉਸ ਨੇ ਦੇਖਿਆ ਕਿ ਸੱਸ ਹੁਣ ਬੋਲਣ ਲੱਗ ਪਈ ਹੈ। ਉਹ ਅੰਦਰ ਗਈ ਤੇ ਹੌਲੀ ਜਿਹੀ ਇੱਕ ਤਵੀਤ ਆਪਣੀ ਜਾੜ੍ਹ ਥੱਲੇ ਰੱਖ ਲਿਆ। ਸੱਸ ਜਿਵੇਂ-ਜਿਵੇਂ ਜ਼ਿਆਦਾ ਬੋਲਦੀ ਤਾਂ ਨੂੰਹ ਤਵੀਤ ਨੂੰ ਹੋਰ ਜ਼ੋਰ ਨਾਲ ਦਬਾਈ ਜਾਂਦੀ। ਹੁਣ ਸੱਸ ਬੋਲ-ਬਾਲ ਕੇ ਆਪੇ ਚੁੱਪ ਕਰ ਗਈ। ਹੁਣ ਹਰ ਰੋਜ਼ ਜਦੋਂ ਸੱਸ ਬੋਲਦੀ ਤਾਂ ਨੂੰਹ ਦਾੜ੍ਹ ਥੱਲੇ ਤਵੀਤ ਦਬਾ ਕੇ ਆਪਣੇ ਕੰਮ ਲੱਗੀ ਰਹਿੰਦੀ। ਹੁਣ ਸੱਸ ਸੋਚਦੀ ਕਿ ਮੈਂ ਕਿੰਨੀ ਮੂਰਖ ਹਾਂ, ਨੂੰਹ ਮੇਰੀ ਵਿਚਾਰੀ ਮੈਨੂੰ ਕੁਝ ਵੀ ਨਹੀਂ ਬੋਲਦੀ, ਭਾਵੇਂ ਮੈਂ ਉਸ ਨੂੰ ਜੋ ਮਰਜ਼ੀ ਬੋਲੀ ਜਾਵਾਂ। ਹੁਣ 40 ਦਿਨਾਂ ਤੋਂ ਪਹਿਲਾਂ ਹੀ ਦੁਸ਼ਮਣੀ ਦੋਸਤੀ ਵਿੱਚ ਬਦਲ ਗਈ। ਫਿਰ ਜਦੋਂ ਨੂੰਹ ਦੇ ਪਤੀ ਨੇ ਦੇਖਿਆ ਤਾਂ ਉਸ ਨੇ ਆਪਣੇ ਘਰਵਾਲੀ ਨੂੰ ਪੁੱਛਿਆ, "ਇਹ ਇੱਟ ਕੁੱਤੇ ਦਾ ਵੈਰ ਇੰਨੇ ਪਿਆਰ ਵਿੱਚ ਕਿਵੇਂ ਬਦਲ ਗਿਆ?" ਤਾਂ ਨੂੰਹ ਨੇ ਸਾਧੂ ਬਾਬੇ ਦੇ ਤਵੀਤ ਬਾਰੇ ਸਾਰਾ ਕੁਝ ਆਪਣੇ ਪਤੀ ਨੂੰ ਦੱਸ ਦਿੱਤਾ। ਪਤੀ ਬੜਾ ਪ੍ਰਭਾਵਿਤ ਹੋਇਆ ਅਤੇ ਕਹਿਣ ਲੱਗਾ, "ਚੱਲ ਫਿਰ ਕੱਲ੍ਹ ਨੂੰ ਮੈਨੂੰ ਵੀ ਸਾਧੂ ਕੋਲ ਲੈ ਕੇ ਚੱਲੀਂ, ਮੈਂ ਵੀ ਕੋਈ ਵਰਦਾਨ ਸਾਧੂ ਬਾਬੇ ਕੋਲੋਂ ਮੰਗ ਲਵਾਂਗਾ।" ਅਗਲੇ ਦਿਨ ਦੋਵੇਂ ਸਾਧੂ ਬਾਬੇ ਕੋਲ ਗਏ ਅਤੇ ਕੁਦਰਤ ਵੱਲੋਂ ਬਾਬਾ ਜੀ ਵੀ ਇਕੱਲੇ ਹੀ ਮਿਲ ਗਏ। ਪਤੀ ਨੇ ਕਿਹਾ, "ਬਾਬਾ ਜੀ, ਮੈਂ ਤੁਹਾਡੀ ਕਰਾਮਾਤ ਆਪਣੇ ਅੱਖੀਂ ਦੇਖੀ ਹੈ। ਤੁਸੀਂ ਤਾਂ ਅਸੰਭਵ ਨੂੰ ਵੀ ਸੰਭਵ ਕਰ ਦਿੱਤਾ। ਹੁਣ ਮੇਰਾ ਵੀ ਉਧਾਰ ਕਰੋ।" ਤਾਂ ਸਾਧੂ ਬਾਬੇ ਨੇ ਹੱਸਦਿਆਂ ਹੋਇਆਂ ਕਿਹਾ, "ਬੇਟਾ, ਇਸ ਦੇ ਵਿੱਚ ਕੋਈ ਕਰਾਮਾਤ ਨਹੀਂ ਹੈ। ਉਹ ਤਾਂ ਮੈਂ ਸਧਾਰਨ ਜਿਹਾ ਕਾਗਜ਼ ਇਸ ਨੂੰ ਦਿੱਤਾ ਸੀ ਕਿ ਉਸ ਨੂੰ ਦਬਾਉਣ ਦੇ ਬਹਾਨੇ ਇਹ ਚੁੱਪ ਰਹੇਗੀ।
ਦੇਖੋ ਬੇਟਾ, ਜੇਕਰ ਲੜਾਈ ਨੂੰ ਖ਼ਤਮ ਕਰਨਾ ਹੈ ਤਾਂ ਇੱਕ ਬੰਦੇ ਨੂੰ ਚੁੱਪ ਕਰਨਾ ਪਵੇਗਾ। ਇੱਕ ਬੰਦਾ ਕਿੰਨਾ ਕੁ ਲੜੂ ਜਦੋਂ ਅਗਲਾ ਕੁਝ ਬੋਲ ਹੀ ਨਹੀਂ ਰਿਹਾ। ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਨਿੱਤ ਦੀ ਲੜਾਈ ਖ਼ਤਮ ਕਰਨਾ ਚਾਹੁੰਦੇ ਹੋ ਤਾਂ ਇੱਕ ਬੰਦਾ ਚੁੱਪ ਰਿਹਾ ਕਰੋ। ਦੂਜੇ ਨੇ ਹੌਲੀ-ਹੌਲੀ ਆਪੇ ਹੀ ਠੀਕ ਹੋ ਜਾਣਾ ਹੈ।